ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਤੇ ਸ਼ੇਅਰ ਵੀ ਕਰਨਾ ਜੀ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਦਿਲਚਸਪ ਸਿੱਖਿਆਦਾਇਕ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਅੱਜ ਵੀ ਅਸੀਂ ਤੁਹਾਡੇ ਲਈ ਇੱਕ ਨਵੀਂ ਪੰਜਾਬੀ ਸਿੱਖਿਆਦਾਇਕ ਦਿਲਚਸਪ ਕਹਾਣੀ ਲੈ ਕੇ ਆਏ ਹਾਂ। ਜੇਕਰ ਤੁਹਾਨੂੰ ਸਾਡੀ ਇਹ ਵੀ ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਲਾਈਕ ਤੇ ਸ਼ੇਅਰ ਵੀ ਕਰਨਾ ਤੇ ਬਹੁਤ ਸਾਰਾ ਪਿਆਰ ਜਰੂਰ ਦੇਣਾ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਪਿਆਰੀ ਜਿਹੀ ਕਹਾਣੀ, ਜੋ ਕਿ ਦੋ ਸਹੇਲੀਆਂ ਦੀ ਕਹਾਣੀ ਹੈ। ਰੰਮੀ ਅਤੇ ਗੁੱਡੀ ਦੋਵੇਂ ਪੱਕੀਆਂ ਸਹੇਲੀਆਂ ਸਨ। ਉਹ ਇੱਕ ਪਿੰਡ ਵਿੱਚ ਰਹਿੰਦੀਆਂ ਸਨ ਤੇ ਇੱਕੋ ਹੀ ਸਕੂਲ ਅਤੇ ਇੱਕ ਹੀ ਜਮਾਤ 8ਵੀਂ ਵਿੱਚ ਇਕੱਠੀਆਂ ਪੜ੍ਹਦੀਆਂ ਸਨ। ਛੁੱਟੀ ਤੋਂ ਬਾਅਦ ਉਹ ਆਪਣੇ ਆਪਣੇ ਸਾਈਕਲ ਹੋਣ ਦੇ ਬਾਵਜੂਦ ਵੀ ਇੱਕ ਹੀ ਸਾਈਕਲ ਤੇ ਚੜ੍ਹ ਕੇ ਆਉਂਦੀਆਂ ਸਨ। ਦੋਵਾਂ ਦਾ ਘਰ ਬਿਲਕੁਲ ਨਜ਼ਦੀਕ ਸੀ। ਮਹੀਨੇ ਵਿੱਚ 15 ਦਿਨ ਰੰਮੀ ਸਾਈਕਲ ਚਲਾਉਂਦੀ ਸੀ ਤੇ 15 ਦਿਨ ਗੁੱਡੀ। ਸਾਰੇ ਸਕੂਲ ਵਿੱਚ ਇਹਨਾਂ ਦੋਵਾਂ ਸਹੇਲੀਆਂ ਦੇ ਪਿਆਰ ਦੀ ਬੜੀ ਚਰਚਾ ਸੀ। ਦੋਵਾਂ ਵਿੱਚ ਇੰਨਾ ਲਗਾਵ ਸੀ ਕਿ ਅੱਧੀ ਛੁੱਟੀ ਵੇਲੇ ਰੰਮੀ ਤੇ ਗੁੱਡੀ ਰੰਮੀ ਦਾ ਖਾਣਾ ਖਾ ਲੈਂਦੀਆਂ ਸਨ। ਸਕੂਲੋਂ ਮਿਲਿਆ ਹੋਮਵਰਕ ਵੀ ਦੋਵੇਂ ਰਲ ਕੇ ਇਕੱਠੀਆਂ ਹੀ ਕਰਦੀਆਂ ਸਨ। ਗੁੱਡੀ ਨਾਲੋਂ ਰੰਮੀ ਦਾ ਦਿਮਾਗ ਤੇਜ਼ ਸੀ। ਉਹ ਪੜ੍ਹਾਈ ਨੂੰ ਹਰ ਤਰ੍ਹਾਂ ਚੰਗੀ ਤਰੀਕੇ ਨਾਲ ਸਮਝ ਲੈਂਦੀ ਸੀ। ਇਸ ਦੇ ਉਲਟ ਗੁੱਡੀ ਪੜ੍ਹਾਈ ਵਿੱਚ ਕੁਝ ਢਿੱਲੀ ਸੀ। ਜਦੋਂ ਪੇਪਰਾਂ ਦੇ ਦਿਨ ਆਉਂਦੇ ਤਾਂ ਰੰਮੀ ਗੁੱਡੀ ਦੀ ਪੜ੍ਹਾਈ ਵਿੱਚ ਪੂਰੀ ਮਦਦ ਕਰਦੀ ਸੀ ਅਤੇ ਪੇਪਰਾਂ ਵਿੱਚ ਆਉਣ ਵਾਲੇ ਸਾਰੇ ਸਿਲੇਬਸ ਨੂੰ ਯਾਦ ਕਰਨ ਦਾ ਤਰੀਕਾ ਦੱਸਦੀ ਸੀ। ਰੰਮੀ ਦੇ ਪਿਤਾ ਸ਼ਾਮ ਲਾਲ ਇੱਕ ਕਾਰਖਾਨੇ ਵਿੱਚ ਮਜ਼ਦੂਰ ਸਨ ਤੇ ਦਿਹਾੜੀਦਾਰ ਸਨ।
ਕਈ ਵਾਰ ਸ਼ਾਮ ਲਾਲ ਦੀ ਬਿਜਲੀ ਨਾ ਆਉਣ ਜਾਂ ਕੱਟ ਲੱਗਣ ਕਰਕੇ ਦਿਹਾੜੀ ਨਹੀਂ ਸੀ ਲੱਗਦੀ, ਜਿਸ ਕਰਕੇ ਘਰ ਦਾ ਖਰਚ ਅਤੇ ਗੁਜ਼ਾਰਾ ਬੜੀ ਮੁਸ਼ਕਿਲ ਨਾਲ ਚੱਲਦਾ ਸੀ। ਇਸ ਮੁਸ਼ਕਿਲ ਕਰਕੇ ਕਈ ਵਾਰ ਰੰਮੀ ਦੀ ਸਕੂਲ ਦੀ ਫੀਸ ਦੇਣੀ ਵੀ ਰਹਿ ਜਾਂਦੀ ਸੀ, ਪਰ ਉਸ ਦੀ ਸਹੇਲੀ ਗੁੱਡੀ ਆਪਣੇ ਡੈਡੀ ਪਾਸੋਂ ਪੈਸੇ ਲੈ ਕੇ ਉਸ ਦੀ ਫੀਸ ਭਰ ਦਿੰਦੀ ਸੀ। ਗੁੱਡੀ ਦੇ ਪਿਤਾ ਇੱਕ ਪੁਲਿਸ ਅਫਸਰ ਸਨ। ਭਾਵੇਂ ਗੁੱਡੀ ਪੁਲਿਸ ਅਫਸਰ ਦੀ ਧੀ ਸੀ, ਫਿਰ ਵੀ ਉਸ ਵਿੱਚ ਰਤਾ ਵੀ ਘਮੰਡ ਨਹੀਂ ਸੀ ਅਮੀਰੀ ਦਾ। ਗੁੱਡੀ ਦੇ ਡੈਡੀ ਨੇ ਕਈ ਵਾਰ ਉਸ ਨੂੰ ਕਿਹਾ, "ਪੁੱਤਰ, ਛੁੱਟੀ ਤੋਂ ਬਾਅਦ ਮੇਰਾ ਡਰਾਈਵਰ ਤੈਨੂੰ ਗੱਡੀ ਤੇ ਘਰ ਲੈ ਆਇਆ ਕਰੇਗਾ।" ਪਰ ਗੁੱਡੀ ਨੇ ਆਪਣੀ ਸਹੇਲੀ ਦੀ ਦੋਸਤ ਦੀ ਮਹੱਤਤਾ ਰੱਖਦੇ ਹੋਏ ਕਿਹਾ, "ਨਹੀਂ ਡੈਡੀ, ਮੈਂ ਗੱਡੀ ਤੇ ਨਹੀਂ ਆਉਣਾ ਚਾਹੁੰਦੀ। ਮੈਂ ਆਪਣੀ ਸਹੇਲੀ ਰੰਮੀ ਦੇ ਸਾਈਕਲ ਤੇ ਹੀ ਰੰਮੀ ਨਾਲ ਘਰ ਜਾਇਆ ਕਰਾਂਗੀ। ਇਸੇ ਵਿੱਚ ਹੀ ਮੈਂ ਬਹੁਤ ਖੁਸ਼ ਹਾਂ।" ਤੇ ਅੱਗੋਂ ਉਸਦੇ ਡੈਡੀ ਨੇ ਵੀ ਹੱਸ ਕੇ ਕਹਿੰਦੇ ਕਿਹਾ, "ਠੀਕ ਹੈ ਧੀਏ, ਜਿਵੇਂ ਤੂੰ ਖੁਸ਼। ਪਤਾ ਨਹੀਂ ਰੰਮੀ ਨੇ ਤੈਨੂੰ ਕਿਹੜੀ ਗਿੱਦੜ ਸਿੰਗੀ ਸੁੰਘਾ ਦਿੱਤੀ ਹੈ, ਜੋ ਹੁਣ ਉਸਦੇ ਹੀ ਗੁਣ ਗਾਉਂਦੀ ਰਹਿੰਦੀ ਹੈ। ਬਾਕੀ ਜਿਵੇਂ ਤੂੰ ਚਾਹਵੇਂ।" ਫਿਰ ਇੱਕ ਦਿਨ ਰੰਮੀ ਆਪਣੇ ਘਰ ਲਿਆਉਣ ਲਈ ਆਪਣੀ ਪਿਆਰੀ ਸਹੇਲੀ ਗੁੱਡੀ ਨੂੰ ਬਹੁਤ ਮਨਾਇਆ। ਗੁੱਡੀ ਵੀ ਉਸ ਦੀ ਜਿੱਦ ਅੱਗੇ ਹਾਰ ਗਈ ਅਤੇ ਰੰਮੀ ਦੇ ਘਰ ਚਲੀ ਗਈ। ਰੰਮੀ ਨੇ ਗੁੱਡੀ ਦੀ ਪੂਰੀ ਰਿਸਪੈਕਟ ਕੀਤੀ। ਲੰਚ ਟਾਈਮ ਆਇਆ ਤਾਂ ਰੰਮੀ ਨੇ ਗੁੱਡੀ ਨੂੰ ਕਿਹਾ, "ਚੱਲੀਏ ਗੁੱਡੀ ਬਾਜ਼ਾਰ?" ਪਰ ਗੁੱਡੀ ਨੇ ਕੋਈ ਗੱਲ ਨਾ ਗੌਲੀ। ਉਸ ਨੂੰ ਪਤਾ ਸੀ ਕਿ ਰੰਮੀ ਦਾ ਪਰਿਵਾਰ ਬਹੁਤ ਗਰੀਬ ਹੈ, ਫਿਰ ਵੀ ਉਹ ਆਪਣੀਆਂ ਅੱਖਾਂ ਨਾਲ ਵੇਖਣਾ ਚਾਹੁੰਦੀ ਸੀ। ਕਹਿੰਦੇ ਹਨ ਕਿ ਜਦੋਂ ਬੰਦੇ ਦਾ ਵਕਤ ਸਹੀ ਆਉਣਾ ਹੁੰਦਾ, ਜਾਂ ਪਰਮਾਤਮਾ ਨੇ ਉਸ ਦੀ ਕਿਸਮਤ ਬਦਲਣੀ ਹੁੰਦੀ ਹੈ ਤਾਂ ਕੋਈ ਨਾ ਕੋਈ ਬਹਾਨਾ ਜ਼ਰੂਰ ਬਣਦਾ ਹੈ। ਸੋ ਗੁੱਡੀ ਨੇ ਕਿਹਾ, "ਰੰਮੀ, ਅੱਜ ਮੈਂ ਤੁਹਾਡੇ ਘਰੋਂ ਲੰਚ ਕਰਕੇ ਹੀ ਜਾਵਾਂਗੀ।" ਅੱਗੋਂ ਰੰਮੀ ਨੇ ਕਿਹਾ, "ਹਾਂ ਮੇਰੀ ਸਹੇਲੀ, ਜ਼ਰੂਰ ਜ਼ਰੂਰ।" ਪਰ ਰੰਮੀ ਦੀ ਮੰਮੀ ਨੇ ਇਸ਼ਾਰਾ ਕੀਤਾ ਕਿ ਆਟਾ ਤਾਂ ਖਤਮ ਹੋਇਆ ਪਿਆ ਤੇ ਘਰ ਵਿੱਚ ਪੈਸੇ ਵੀ ਨਹੀਂ ਹਨ। ਰੰਮੀ ਦੀ ਮੰਮੀ ਦਾ ਇਸ਼ਾਰਾ ਗੁੱਡੀ ਨੂੰ ਵੀ ਸਮਝ ਵਿੱਚ ਆ ਗਿਆ। ਉਸਨੇ ਤੁਰੰਤ ਆਪਣੀ ਗੁੱਟ ਘੜੀ ਦਾ ਟਾਈਮ ਦੇਖਿਆ ਤੇ ਆਪਣੇ ਸੁਰਾਂ ਨੂੰ ਬਦਲਦੇ ਹੋਏ ਕਿਹਾ, "ਓਹੋ ਰੰਮੀ, ਮੈਂ ਤਾਂ ਡੈਡੀ ਨਾਲ ਕਿਤੇ ਜਾਣਾ ਸੀ, ਮੈਂ ਤਾਂ ਲੇਟ ਹੀ ਹੋ ਗਈ, ਟਾਈਮ ਵੀ ਹੁਣ ਬਹੁਤ ਹੋ ਚੁੱਕਾ। ਚੰਗਾ, ਹੁਣ ਮੈਂ ਚੱਲਦੀ ਆਂ, ਲੰਚ ਫੇਰ ਕਦੇ ਸਹੀ।" ਰੰਮੀ ਨੇ ਅੱਗੋਂ ਕਿਹਾ, "ਨਹੀਂ ਨਹੀਂ ਸਹੇਲੀ, ਹੁਣ ਲੰਚ ਕਰਕੇ ਹੀ ਜਾ।" ਗੁੱਡੀ ਨੇ ਕਿਹਾ, "ਨਹੀਂ, ਤੇਰਾ ਬਹੁਤ ਬਹੁਤ ਸ਼ੁਕਰੀਆ, ਫੇਰ ਆਈਂ ਤਾਂ ਜ਼ਰੂਰ ਲੰਚ ਕਰਕੇ ਜਾਵਾਂਗੀ।" ਗੁੱਡੀ ਨੂੰ ਇਸ ਗੱਲ ਦਾ ਪਤਾ ਸੀ ਕਿ ਰੰਮੀ ਉੱਪਰੋਂ ਉੱਪਰੋਂ ਉਸ ਨੂੰ ਲੰਚ ਲਈ ਕਹਿ ਰਹੀ ਹੈ। ਹੁਣ ਗੁੱਡੀ ਆਪਣੇ ਘਰ ਚਲੀ ਗਈ। ਸ਼ਾਮ ਨੂੰ ਜਦੋਂ ਗੁੱਡੀ ਦੇ ਡੈਡੀ ਪੁਲਿਸ ਅਫਸਰ ਜਰਨੈਲ ਸਿੰਘ ਡਿਊਟੀ ਤੋਂ ਘਰ ਆਏ ਤਾਂ ਗੁੱਡੀ ਨੇ ਆਪਣੀ ਸਹੇਲੀ ਰੰਮੀ ਦੇ ਘਰ ਦੀ ਸਾਰੀ ਵਾਰਤਾ ਸੁਣਾਈ ਅਤੇ ਨਾਲ ਹੀ ਡੈਡੀ ਨੂੰ ਬੇਨਤੀ ਕੀਤੀ ਕਿ ਉਹ ਰੰਮੀ ਦੇ ਪਿਤਾ ਸ਼ਾਮ ਲਾਲ ਨੂੰ ਕਿਸੇ ਮਹਿਕਮੇ ਵਿੱਚ ਨੌਕਰੀ ਤੇ ਲਗਵਾ ਦੇਣ। ਰੰਮੀ ਦੇ ਘਰ ਦੀ ਹਾਲਤ ਸੁਣ ਕੇ ਗੁੱਡੀ ਦੇ ਡੈਡੀ ਪੁਲਿਸ ਅਫਸਰ ਜਰਨੈਲ ਸਿੰਘ ਦੇ ਦਿਲ ਵਿੱਚ ਵੀ ਦਇਆ ਆ ਗਈ ਤੇ ਉਸਨੇ ਕੋਸ਼ਿਸ਼ ਕਰਕੇ ਰੰਮੀ ਦੇ ਪਿਤਾ ਸ਼ਾਮ ਲਾਲ ਨੂੰ ਆਪਣੇ ਹੀ ਮਹਿਕਮੇ ਵਿੱਚ ਮਾਲੀ ਦੀ ਨੌਕਰੀ ਤੇ ਰਖਵਾ ਦਿੱਤਾ। ਸ਼ਾਮ ਲਾਲ ਨੂੰ ਮਾਲੀ ਦੀ ਨੌਕਰੀ ਵਿੱਚ ਹੀ ਚੰਗੀ ਤਨਖਾਹ ਮਿਲਣ ਲੱਗ ਪਈ, ਜਿਸ ਨਾਲ ਰੰਮੀ ਦੇ ਘਰ ਦਾ ਗੁਜ਼ਾਰਾ ਤੇ ਉਸ ਦੀ ਪੜ੍ਹਾਈ ਦਾ ਖਰਚਾ ਹੁਣ ਚੱਲਣਾ ਸੌਖਾ ਹੋ ਗਿਆ ਸੀ।
ਹੁਣ ਰੰਮੀ ਤੇ ਉਸ ਦੇ ਮਾਤਾ-ਪਿਤਾ ਨੇ ਗੁੱਡੀ ਤੇ ਉਸ ਦੇ ਡੈਡੀ ਦਾ ਬਹੁਤ-ਬਹੁਤ ਧੰਨਵਾਦ ਕੀਤਾ, ਕਿਉਂ ਜੋ ਉਹਨਾਂ ਨੇ ਰੰਮੀ ਦੇ ਪਰਿਵਾਰ ਨੂੰ ਗਰੀਬੀ ਦੀ ਇਸ ਦਲਦਲ ਦੇ ਵਿੱਚੋਂ ਬਾਹਰ ਜੋ ਕੱਢਿਆ ਸੀ। ਉਹਨਾਂ ਨੇ ਰੱਬ ਦਾ ਵੀ ਲੱਖ ਲੱਖ ਤਹਿ ਦਿਲੋਂ ਸ਼ੁਕਰਾਨਾ ਕੀਤਾ। ਗੱਲ ਇਹ ਮੇਰੀ ਨਵੀਂ ਸਹੇਲੀ, ਗੱਲ ਇਹ ਮੇਰੀ ਨਵੀਂ ਨਵੇਲੀ, ਗੁੱਡੀ ਜਿਹੀ ਸਭ ਨੂੰ ਮਿਲੇ ਸਹੇਲੀ। ਰੰਮੀ ਹੁਣ ਇਹ ਮੁਖ ਵਿੱਚੋਂ ਗਾ ਰਹੀ ਸੀ। ਸੋ ਬੱਚਿਓ, ਸਾਨੂੰ ਦੁੱਖ ਵੇਲੇ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ ਏ, ਜਿਵੇਂ ਗੁੱਡੀ ਨੇ ਰੰਮੀ ਦਾ ਦਿੱਤਾ। ਚੰਗੀ ਸਹੇਲੀ ਸਹੇਲੀ ਦੀ ਜ਼ਿੰਦਗੀ ਬਦਲ ਸਕਦੀ ਹੈ, ਉਹ ਰੱਬ ਦਾ ਰੂਪ ਹੁੰਦੀ ਹੈ। ਜ਼ਿੰਦਗੀ ਉਹ ਜਿਹੜੀ ਦੂਸਰੇ ਦੇ ਕੰਮ ਆਵੇ। ਇਸ ਲਈ ਸਾਨੂੰ ਹਮੇਸ਼ਾ ਇੱਕ ਦੂਸਰੇ ਦੀ ਮਦਦ ਕਰਨੀ ਚਾਹੀਦੀ ਹੈ। ਸਾਨੂੰ ਕਦੇ ਵੀ ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਉਡਾਉਣਾ ਚਾਹੀਦਾ। ਜੇਕਰ ਅਸੀਂ ਕਿਸੇ ਨੂੰ ਸੱਚਾ ਦੋਸਤ ਮੰਨਦੇ ਹਾਂ, ਤਾਂ ਸਿਰਫ ਉਸ ਦੇ ਸੁੱਖਾਂ ਵਿੱਚ ਹੀ ਉਸ ਦਾ ਸਾਥ ਨਹੀਂ ਦੇਣਾ ਚਾਹੀਦਾ, ਉਸ ਦੇ ਦੁੱਖ ਵਿੱਚ ਵੀ ਸਾਨੂੰ ਉਸ ਦਾ ਸਾਥ ਦੇਣਾ ਚਾਹੀਦਾ ਤੇ ਉਸ ਦੇ ਦੁੱਖ ਵਿੱਚ ਵੀ ਸਾਨੂੰ ਨਾਲ ਖੜਨਾ ਚਾਹੀਦਾ। ਗੁੱਡੀ ਨੇ ਰੰਮੀ ਦਾ ਸਾਥ ਨਾ ਛੱਡਿਆ। ਉਹ ਚਾਹੁੰਦੀ ਤਾਂ ਰੰਮੀ ਦਾ ਸਾਥ ਛੱਡ ਵੀ ਸਕਦੀ ਸੀ, ਕਿਉਂਕਿ ਉਸ ਨੂੰ ਆਪਣੇ ਘਰ ਵਿੱਚ ਹਰ ਇੱਕ ਸਹੂਲਤ ਮਿਲੀ ਹੋਈ ਸੀ, ਪਰ ਫਿਰ ਵੀ ਉਸਨੇ ਰੰਮੀ ਦਾ ਸਾਥ ਨਾ ਛੱਡਿਆ, ਕਿਉਂਕਿ ਉਸ ਨੂੰ ਇਹ ਸੁੱਖ ਸਹੂਲਤਾਂ ਨਹੀਂ, ਆਪਣੀ ਸਹੇਲੀ ਦੀ ਦੋਸਤੀ ਵੱਧ ਪਿਆਰੀ ਸੀ। ਇਸ ਲਈ ਹੁਣ ਉਹ ਦੋਵੇਂ ਸਹੇਲੀਆਂ ਖੁਸ਼ੀ-ਖੁਸ਼ੀ ਸਕੂਲ ਜਾਂਦੀਆਂ ਅਤੇ ਖੁਸ਼ੀ-ਖੁਸ਼ੀ ਘਰ ਆਉਂਦੀਆਂ। ਦੋਵੇਂ ਸਹੇਲੀਆਂ ਆਪਸ ਵਿੱਚ ਬਹੁਤ ਖੁਸ਼ ਸਨ। ਇਸ ਤਰ੍ਹਾਂ ਸਾਨੂੰ ਇਸ ਕਹਾਣੀ ਤੋਂ ਇਹੀ ਸਿੱਖਿਆ ਮਿਲਦੀ ਹੈ ਕਿ ਜੇਕਰ ਅਸੀਂ ਕਿਸੇ ਨਾਲ ਦੋਸਤੀ ਕਰਦੇ ਹਾਂ, ਤਾਂ ਸਾਨੂੰ ਕਦੇ ਵੀ ਅਮੀਰ ਜਾਂ ਗਰੀਬ ਦੇਖ ਕੇ ਦੋਸਤੀ ਨਹੀਂ ਕਰਨੀ ਚਾਹੀਦੀ। ਸਾਨੂੰ ਹਮੇਸ਼ਾ ਆਪਣੇ ਦੋਸਤ ਦੇ ਨਾਲ ਖੜਨਾ ਚਾਹੀਦਾ ਹੈ। ਜੇਕਰ ਸਾਡੇ ਤੋਂ ਕਿਸੇ ਦੀ ਮਦਦ ਹੁੰਦੀ ਹੈ, ਤਾਂ ਸਾਨੂੰ ਉਹਨਾਂ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਹੈ ਤੇ ਇਸ ਵਿੱਚ ਬਹੁਤ ਵੱਡੀ ਖੁਸ਼ੀ ਹੁੰਦੀ ਹੈ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ, ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਤੇ ਸ਼ੇਅਰ ਵੀ ਕਰਨਾ ਜੀ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਜਦ ਤੱਕ ਲਈ ਧੰਨਵਾਦ।